ਬਾਬਾ ਜੀ ਦੇ 50 ਸਾਲਾ ਬਰਸੀ ਦਾ ਸਮਾਂ, ਬਰਸੀ ਹੁੰਦੀ ਹੈ, ਬਰਸ ਹੁੰਦਾ ਕਿ ਬਰਸ ਬੀਤ ਜਾਂਦਾ ਹੈ। ਕਿੰਨੇ ਬਰਸ ਹੋ ਗਏ? 50 ਬਰਸ ਹੋ ਗਏ। 50 ਸਾਲ ਸੁਪਨੇ ਵਾਂਗੂ ਲੰਘ ਗਏ। ਦਾਸ ਦੀ ਉਮਰ 60 ਸਾਲਾਂ ਦੀ ਹੋ ਗਈ ਹੈ, 10 ਸਾਲਾਂ ਦੇ ਸੀ ਉਦੋਂ। ਔਰ ਬਾਬਾ ਜੀ ਦਾ ਜਿਵੇਂ ਜਿਵੇਂ ਉਸ ਸਮੇਂ ਵਿੱਚ ਜਿੰਨਾ ਕੁ ਸਮਾਂ ਸੀ, ਸਾਰੇ ਬਚਨ ਬਾਬਾ ਜੀ ਦੇ ਯਾਦ ਨੇ। ਔਰ ਮਹਾਂਪੁਰਖਾਂ ਦੇ ਲੰਗਰ ਵਿੱਚ ਹੱਥੀਂ ਸੇਵਾ ਕਰਦਿਆਂ ਵੀ ਦਰਸ਼ਨ ਕੀਤੇ। ਔਰ ਘੋੜੇ ਮਹੱਲੇ ਵਿੱਚ ਘੋੜਿਆਂ ਤੇ ਸਵਾਰ ਹੋਇਆਂ ਦੇ ਵੀ, ਘੋੜੇ ਦੀ ਦੌੜ ਲਾਉਂਦਿਆਂ ਦੇ ਵੀ ਦਰਸ਼ਨ ਕੀਤੇ। ਬਾਬਾ ਜੀ ਨੇ ਬਜ਼ੁਰਗ ਹੁੰਦਿਆਂ ਤਾਈਂ ਘੋੜੇ ਦੀ ਸਵਾਰੀ ਨਹੀਂ ਛੱਡੀ। ਔਰ ਬਹੁਤ ਸੇਵਾ ਦੇ ਵਿੱਚ ਦਿਨ ਰਾਤ ਕਰਕੇ ਬਾਬਾ ਜੀ ਨੇ ਸੇਵਾ ਕੀਤੀ ਔਰ ਸੱਚ ਤੇ ਪਹਿਰਾ ਦਿੱਤਾ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਕਿਉਂਕਿ ਉਹਨਾਂ ਦੇ ਪੱਲੇ ਸੱਚ ਸੀ। ਉਹ ਬਚਨ ਜਿਹੜਾ ਸਾਹਮਣੇ ਬਚਨ ਕਿਸੇ ਦੇ ਕਰ ਦੇਣਾ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਮਹਾਂਪੁਰਖ ਇੱਕ ਸਚਾਈ ਦਾ ਬਚਨ ਸਾਹਮਣੇ ਕਰਕੇ ਤੇ ਉਹਦੇ ਮਨ ਦਾ ਭੁਲੇਖਾ ਦੂਰ ਕਰ ਦਿੰਦੇ, ਤੇ ਇਹ ਵੀ ਕਿਰਪਾ ਕਰ ਦਿੰਦੇ, ਉਹਨੂੰ ਕੁਰਾਹੇ ਜਾਂਦੇ ਨੂੰ ਰਾਹੇ ਵੀ ਪਾ ਦਿੰਦੇ। ਉਹਨਾਂ ਮਹਾਂਪੁਰਖਾਂ ਨੇ ਸੇਵਾ, ਜਿੱਥੇ ਗੁਰੂ ਪੰਥ ਦੀ ਸੇਵਾ ਲਈ ਆਪ ਜੀ ਨੇ ਸਰਵਣ ਕੀਤਾ, ਕਿੰਨੇ ਰੱਬ ਦੇ ਪਿਆਰੇ ਗੁਣੀ ਗਿਆਨੀ ਮਹਾਂਪੁਰਖ ਰੱਬ ਦੇ ਪਿਆਰੇ ਆਪ ਜੀ ਦੇ ਨਾਲ ਹੁਣੇ ਹੀ ਬਾਬਾ ਬਲਬੀਰ ਸਿੰਘ ਸਾਹਿਬ ਜੀ ਸੰਬੋਧਨ ਹੋ ਰਹੇ ਸਨ। ਜੇ ਬੁੱਢੇ ਦਲ ਦਾ ਤੇ 6 ਮਹੀਨੇ ਰਾਜ ਸਾਜ ਸਾਰਾ ਅਕਾਲੀ ਫੂਲਾ ਸਿੰਘ ਜੀ ਦੇ ਬੁਰਜ ਸਾਂਭਿਆ, ਮਗਰ ਤਰੀਕਾਂ ਭੁਗਤੀਆਂ। ਜਿੰਨਾ ਚਿਰ ਬੁੱਢੇ ਦਲ ਨੂੰ ਰਿਹਾ ਨਹੀਂ ਕਰਵਾ ਲਿਆ, ਓਨਾ ਚਿਰ ਸੁਰ ਸਿੰਘ ਪਰਤੇ ਨਹੀਂ। ਸਾਡੇ ਦਾਦੀ ਜੀ ਚਲਾਣਾ ਕਰ ਗਏ, ਉਧਰੋਂ ਰਿਹਾ ਹੋ ਗਿਆ ਪੰਥ ਬੁੱਢਾ ਦਲ, ਤੇ ਉਸ ਵੇਲੇ ਬਾਬਾ ਜੀ ਸੰਸਕਾਰ ਹੁੰਦਿਆਂ ਤੇ ਆਏ। ਬਾਬਾ ਜੀ ਪਿਤਾ ਜੀ ਹੁਣੀ ਦੱਸਿਆ ਕਰਦੇ ਸਨ ਕਿ ਸਾਡੇ ਮਾਤਾ ਦੀ ਸਾਨੂੰ ਸੰਭਾਲ ਨਹੀਂ। ਇੰਨੀ ਕੁ ਚੇਤਾ ਆਉਂਦਾ ਵਾ ਵੀ ਮਾਤਾ ਜੀ ਦਾ ਪਲੰਘਾ ਮਹਿਲੀਂ ਮਹਾਰਾਜ ਦਾ ਜਿਹੜਾ ਚੁਬੱਚਾ ਵਾ ਜਲ ਵਾਲਾ, ਉਹਦੇ ਲਾਗੇ ਪਲੰਘਾ ਸੀ।
ਬਾਬਾ ਜੀ ਉਹਨਾਂ ਨੇ ਬਹੁਤ ਹਠ ਤਪ ਕੀਤਾ। ਉਹ ਸਮੇਂ ਦੇ ਵਿੱਚ ਇਹ ਛਾਉਣੀ ਨੂੰ ਇਧਰ ਨੂੰ ਜਦੋਂ ਵਿਸਤਾਰ ਕੀਤਾ, ਜਿਹਨੂੰ ਖਜ਼ਾਨੇ ਵਾਲਾ ਬੁੰਗਾ ਆਹਨੇ ਆ, ਜਿੱਥੇ ਮਹਾਰਾਜ ਦੀਆਂ ਬਖਸ਼ਿਸ਼ਾਂ ਬਖਸ਼ੀਸ਼ਾਂ ਨੇ, ਉਸ ਕਮਰੇ ਨੂੰ ਖਜ਼ਾਨੇ ਵਾਲਾ ਕਮਰਾ ਕਿਹਾ ਜਾਂਦਾ। ਉੱਥੇ ਮਹਾਰਾਜ ਦੀਆਂ ਬਖਸ਼ਿਸ਼ਾਂ ਮਹਿਲਾਂ ਤੋਂ ਜਦੋਂ ਬਾਬਾ ਜੀ ਇਧਰ ਨੂੰ ਛਾਉਣੀ ਸਾਹਿਬ ਨੂੰ ਵਿਸਤਾਰ ਕੀਤਾ, ਬਾਬਾ ਗੁਰਮੁਖ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ ਵੀ ਆਏ, ਜਦੋਂ ਇਹ ਨਿਸ਼ਾਨ ਸਾਹਿਬ ਛਾਉਣੀ ਵਾਲਾ ਇੱਥੇ ਝੁਲਾਇਆ। ਪਹਿਲਾਂ ਮਹਿਲਾਂ ਵਿੱਚ ਹੀ ਨਿਸ਼ਾਨ ਸਾਹਿਬ ਉੱਥੇ ਜੋੜ ਮੇਲਾ ਮਨਾਇਆ ਜਾਂਦਾ ਸੀ। ਔਰ ਇਹ ਛਾਉਣੀ ਸਾਹਿਬ ਵਾਲਾ ਜਿਹੜਾ ਨਿਸ਼ਾਨ ਸਾਹਿਬ ਹੈ, ਇਹਨੂੰ 100 ਸਾਲ ਤੋਂ ਉੱਤੇ ਹੋ ਗਿਆ ਨਿਸ਼ਾਨ ਲੱਗੇ ਨੂੰ। ਬਾਬਾ ਜੀ ਦੱਸਿਆ ਕਰਦੇ ਸਨ ਕਿ ਸਾਡੀ ਸੰਭਾਲ ਤੋਂ ਪਹਿਲਾਂ ਦਾ ਨਿਸ਼ਾਨ ਸਾਹਿਬ ਹੈ। ਇਸੇ ਤਰ੍ਹਾਂ ਬਾਬਾ ਜੀ ਦੀ ਹੱਥੀਂ ਸੇਵਾ, ਦੇਗ ਲੰਗਰ ਵਿੱਚ ਸੇਵਾ ਹੱਥੀਂ ਕਰਨੀ, ਬਰਤਨ ਮਾਂਜਣੇ, ਇਥੋਂ ਤਾਈਂ ਘੋੜਿਆਂ ਦਾ ਲਦੈੜਾ ਵੀ ਆਪ ਢਾਉਣ ਲੱਗ ਪੈਣਾ। ਜੇ ਕਿਸੇ ਨੇ ਆਖਣਾ, ਬਾਬਾ ਜੀ ਇਹ ਭੌੜਾ ਮੈਨੂੰ ਫੜਾ ਦਿਓ, ਕਾਰਦਾਰ ਕਹਿੰਦੇ ਨੇ ਸਿੰਘ ਭੌੜੇ ਨੂੰ, ਆਪ ਮੜਾਸਾ ਕਰਕੇ ਘੋੜਿਆਂ ਦਾ ਲਦੈੜਾ ਟੋਕਰੇ ਵਿੱਚ ਆਪ ਸੁੱਟਣਾ। ਤੇ ਬਾਬਾ ਜੀ ਨੇ ਕਹਿਣਾ, ਤੂੰ ਵੀ ਹੋਰ ਕੋਈ ਸੇਵਾ ਕਰ ਲੈ, ਇਹ ਤੇ ਗੁਰੂ ਕੇ ਘੋੜੇ ਨੇ, ਗੁਰੂ ਹਰਗੋਬਿੰਦ ਸਾਹਿਬ ਦੇ ਘੋੜੇ ਜਾਣ ਕੇ ਗੁਰੂ ਕੇ ਤਬੇਲੇ ਦੀ ਸੇਵਾ ਕੀਤੀ। ਆਪਣਾ ਇੱਕ ਚੀਜ਼ ਨੂੰ ਵੀ, ਇੱਕ ਇੰਚ ਭਰ ਵੀ, ਇੱਕ ਰਤੀ ਭਰ ਵੀ ਚੀਜ਼ ਨੂੰ ਆਪਣਾ ਨਹੀਂ ਜਣਾਇਆ। ਫਿਰ ਬਾਬਾ ਜੀ, ਬਾਬਾ ਗੁਰਮੁਖ ਸਿੰਘ ਸਾਹਿਬ ਜੀ ਬਾਬੇ ਬਕਾਲੇ ਸਾਹਿਬ ਵਾਲਿਆਂ ਦੇ ਨਾਲ ਇੰਨਾ ਸਨੇਹ ਪਿਆਰ ਗਿਆਨੀ ਗੁਰਵਿੰਦਰ ਸਿੰਘ ਹੁਣਾਂ ਨੇ ਆਪ ਦੇ ਨਾਲ ਸਾਂਝਾ ਕੀਤਾ। ਬਹੁਤ ਵੱਡਾ ਸਨੇਹ ਪਿਆਰ ਸੀ। ਬਾਬਾ ਗੁਰਮੁਖ ਸਿੰਘ ਜੀ ਜਦੋਂ ਸੱਚਖੰਡ ਪਿਆਣਾ ਕਰ ਗਏ ਤੇ ਬਾਬਾ ਗੁਰਮੁਖ ਸਿੰਘ ਜੀ ਦੇ ਅੰਗੀਠੇ ਨੂੰ ਭੱਜ ਕੇ ਜਾਂਦੇ ਆ। ਇੰਨਾ ਸਨੇਹ ਸੀ ਮਹਾਂਪੁਰਖਾਂ ਦਾ। ਤੇ ਬਾਬਾ ਜੀ ਦੇ ਬਚਨ ਬਹੁਤ ਹਨ। ਕਈ ਬਚਨ ਹੁੰਦੇ ਸੁਣੇ ਸੁਣਾਤੇ, ਸਾਨੂੰ ਉਹਨਾਂ ਨੇ ਬਚਨ ਜਿਹੜੇ ਨੇ ਉਹ ਉਤਰਾ ਹੀ ਕੰਠ ਕਰਾ ਦਿੱਤੇ। ਜਦੋਂ ਮੈਂ ਸਕੂਲੇ ਪੜ੍ਹਦਾ ਸਾਂ ਅੰਮ੍ਰਿਤਸਰ ਸਾਹਿਬ, ਉਸ ਵੇਲੇ ਬਾਬਾ ਜੀ ਬੱਘੀ ਤੇ ਗਏ। ਠਾਕਰ ਸਿੰਘ ਬੈਂਕੇ ਵਾਲਾ, ਇਹਦਾ ਪਹਿਰਾ ਹੁੰਦਾ ਸੀ ਟੂਟੀਆਂ ਤੇ ਅੰਮ੍ਰਿਤਸਰ ਸਾਹਿਬ। ਤੇ ਬਾਬਾ ਜੀ ਗਏ ਲੈ ਕੇ, ਚੱਲ ਠਾਕਰ ਸਿਆਂ। ਜਦੋਂ ਸਕੂਲ ਦੇ ਦਰਵਾਜ਼ੇ ਅਗਾੜੀ ਜਾ ਕੇ ਬੱਘੀ ਖਿਲਾਰੀ ਤੇ ਉੱਥੇ ਸਾਹਮਣੇ ਸਕੂਲ ਦੇ ਬੱਘੀ ਖਲੋਤੀ, ਬਾਬਾ ਜੀ ਬੈਠੇ ਬੱਘੀ ਤੇ। ਤੇ ਸਾਹਮਣੇ ਜਦੋਂ ਦਰਸ਼ਨ ਹੋਇਆ ਤੇ ਮੈਡਮ ਪੜ੍ਹਾਉਂਦੀ ਸੀ, ਉਹਨੂੰ ਕਿਹਾ, ਉਹਨੇ ਕਿਹਾ ਜਾਓ, ਨਹੀਂ ਤੇ ਹੋਸਟਲਾਂ ਦੇ ਵਿੱਚ ਗੇਟ ਤੋਂ ਬਾਹਰ ਨਹੀਂ ਜਾਣ ਦਿੰਦੇ।
ਉਦੋਂ ਕੇਵਲ 4 ਸਾਲ ਦਾ ਹੋਊਗਾ। ਮੈਂ ਗਿਆ ਬੱਗੀ ਤੇ ਜਾ ਕੇ ਬਾਬਾ ਜੀ ਨੂੰ ਪਾਇਦਾਨ ਥਾਣੀ ਚੜ੍ਹ ਕੇ ਬੱਗੀ ਤੇ ਮੱਥਾ ਟੇਕਿਆ ਤੇ ਬਾਬਾ ਜੀ ਕਹਿਣ ਲੱਗੇ, ਉਹ ਠਾਕਰ ਸਿੰਘ ਨੂੰ, ਬੈਂਕੇ ਵਾਲੇ ਨੂੰ ਕਹਿੰਦੇ, ਵੇਖ ਲੈ ਆ ਗਈ। ਉਹ ਬਚਨ ਮੇਰੇ ਕੰਨਾਂ 'ਚ ਗੂੰਜਦੇ ਆ। ਕਹਿੰਦੇ, ਅੱਜ ਸਾਡਾ ਜੀ ਕਰ ਆਇਆ ਸੀ ਅਵਤਾਰ ਸਿੰਘ ਨੂੰ ਮਿਲ ਕੇ ਆਉਣਾ। ਫਿਰ ਮੈਨੂੰ ਆਪਦੇ ਨਾਲ ਲਾ ਕੇ ਮੇਰਾ ਸਿਰ ਪਿਆਰ ਦੇ ਕੇ ਕਹਿਣ ਲੱਗੇ, ਚੰਗਾ ਜਾਓ ਪੁੱਤ ਪੜ੍ਹੋ। ਨਾਲ ਠਾਕਰ ਸਿੰਘ ਨੂੰ ਘੱਲਿਆ, ਮਿਸ਼ਰੀ ਦਾ ਲਿਫਾਫਾ ਦੇ ਕੇ, ਜਾ ਇਹਨਾਂ ਦੀ ਜਮਾਤ ਵਿੱਚ ਵੰਡ ਕੇ ਆ। ਉਹਨਾਂ ਦੀ ਨਜ਼ਰ, ਉਹਨਾਂ ਦੇ ਬਚਨ। ਨਹੀਂ ਤੇ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਸੀ, ਕੋਈ ਆਸ ਉਮੀਦ ਨਹੀਂ ਸੀ। ਇਹ ਜਿਹੜਾ ਜੀਵਨ ਜੀਵ ਰਹੇ ਹਾਂ ਜਾਂ ਉਹ ਸੇਵਾ ਲੈ ਰਹੇ ਨੇ, ਤੇ ਇਹ ਬਾਬਾ ਜੀ ਦੀ ਬਦੌਲਤ ਹੈ, ਜਿਨ੍ਹਾਂ ਦੀ ਬਰਸੀ ਅੱਜ ਆਪਾਂ 50 ਸਾਲਾਂ ਮਨਾ ਰਹੇ ਹਾਂ। ਉਸ ਵੇਲੇ ਸਾਰਿਆਂ ਦੇ ਮਨ ਡੋਲ ਗਏ ਸੀ, ਕੇਵਲ ਬਾਬਾ ਜੀ ਦਾ ਪਿਤਾ ਜੀ ਹੁਣਾਂ ਦਾ ਮਨ ਨਹੀਂ ਡੋਲਿਆ। ਕਹਿਣ ਲੱਗੇ, ਇਹਨਾਂ ਨੂੰ ਤੇ ਮਹਾਂਪੁਰਖਾਂ ਦਾ ਬਚਨ ਹੋਇਆ। ਮੈਨੂੰ ਕੋਈ ਸੁਰਤ ਨਹੀਂ ਸੀ, ਦੱਸਣ ਵਾਲੇ ਦੱਸਦੇ ਨੇ ਕਿ ਬਾਬਾ ਜੀ ਦਾ ਮਨ ਅਡੋਲ ਰਿਹਾ ਵੀ ਇਹਨਾਂ ਨੂੰ ਮਹਾਂਪੁਰਖਾਂ ਦਾ ਬਚਨ ਹੋਇਆ ਵੀ ਇਹਨਾਂ ਕੋਲੋਂ ਸੇਵਾ ਲੈਣੀ। ਸੋ ਸਾਧ ਸੰਗਤ ਜੀ, ਉਹਨਾਂ ਮਹਾਂਪੁਰਖਾਂ ਦੀ ਸੇਵਾ, ਇਹ ਜੋ ਸੇਵਾਵਾਂ ਦੇ ਕਾਰਜ ਨੇ, ਜਿੱਥੇ ਉਹਨਾਂ ਨੇ ਕੋਈ ਸੰਕਲਪ ਵੀ ਕਰ ਲਿਆ, ਕੋਈ ਫੁਰਨਾ ਵੀ ਕਰ ਲਿਆ, ਇਹ ਸਾਰੀਆਂ ਸੇਵਾ ਉਹਨਾਂ ਦਾ ਜਿਹੜਾ ਸੰਕਲਪ ਆ, ਉਹਨਾਂ ਦਾ ਜਿਹੜਾ ਫੁਰਨਾ ਵੀ ਇੱਥੇ ਆਹ ਬਣੇ ਜਾਂ ਆਹ ਬਣੇ, ਉਹ ਆਪ ਹੀ ਗੁਰੂ ਪਰਮੇਸ਼ਰ ਜੀ ਆਪਣੇ ਪਿਆਰਿਆਂ ਦਾ ਉਹ ਕੀਤਾ ਹੋਇਆ ਸੰਕਲਪ ਜਿਹੜਾ ਉਹ ਪੂਰਾ ਕਰਦੇ ਆ। ਕਿਵੇਂ ਕਰਾ ਲੈਣ, ਕਰ ਲੈਣ, ਉਹ ਮਹਾਰਾਜ ਸੱਚਾ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਸਾਹਿਬ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪਰਮੇਸ਼ਰ ਜੀ ਕਰਾਉਂਦੇ ਆ। ਸੋ ਇਸ ਕਰਕੇ ਅੱਜ ਬਾਬਾ ਜੀ ਦਾ ਦਿਹਾੜਾ ਹੈ, ਸਾਨੂੰ ਗੁਰੂ ਕੀ ਮਰਯਾਦਾ ਵਿੱਚ ਤਿਆਰ ਬਰ ਤਿਆਰ ਰਹਿਣ ਵਾਸਤੇ ਉਹਨਾਂ ਦਾ ਜੀਵਨ ਸਦਾ ਪ੍ਰੇਰਦਾ ਰਹੇਗਾ। ਕਦੇ ਵੀ ਆਲਸ ਨਹੀਂ ਕਰਨਾ। ਨਿਤਨੇਮ ਅੰਮ੍ਰਿਤ ਵੇਲੇ ਦਾ ਇਸ਼ਨਾਨ, 2 ਵਜੇ ਦਾ ਇਸ਼ਨਾਨ ਨਿਤਨੇਮ ਦਾ ਬਾਬਾ ਜੀ ਦਾ, ਫਿਰ ਨਿਤਨੇਮ ਤੇ ਫਿਰ ਚੱਤੇ ਪਹਿਰ ਸੇਵਾ ਵਿੱਚ ਦਿਨ ਰਾਤ। ਇਸੇ ਤਰ੍ਹਾਂ ਹੀ ਜੇ ਦਲ ਪੰਥ ਨੂੰ ਲੈ ਕੇ ਤੁਰੇ ਨੇ ਨਿਸ਼ਾਨ ਧੰਸਾ, ਤੇ ਫਿਰ ਵੇਖ ਲਓ ਕਿੱਡੀ ਵੱਡੀ ਵਿਸ਼ਾਲ ਯਾਤਰਾ। ਉਹਨਾਂ ਸਮਿਆਂ ਵਿੱਚ ਕੋਈ ਰਾਹ ਰਸਤੇ ਨਹੀਂ ਸਨ। ਐਸਾ ਰਾਹ ਰਸਤਾ ਮਹਾਂਪੁਰਖਾਂ ਨੇ ਯਾਤਰਾ ਦਾ ਹਜੂਰ ਸਾਹਿਬ ਨੂੰ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਅੱਜ ਸੰਗਤਾਂ ਹਜੂਰ ਸਾਹਿਬ ਨੂੰ ਸੋਹਣੇ ਰਸਤੇ ਬਣੇ ਨੇ। ਉਹਨਾਂ ਸਮਿਆਂ ਵਿੱਚ ਤੇ ਕਿੰਨਾ ਪਿਆਰ ਗੁਰੂ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਨਾਲ। ਅੱਜ ਸਿੰਘ ਸਾਹਿਬ ਬਾਬਾ ਜਸਬੀਰ ਸਿੰਘ ਜੀ ਹੈੱਡ ਗ੍ਰੰਥੀ ਸੀ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਏ ਨੇ।
ਕਸ਼ਮੀਰ ਸਿੰਘ।
ਬਾਬਾ ਕਸ਼ਮੀਰ ਸਿੰਘ ਜੀ ਤੇ ਤਖਤ ਪਟਨਾ ਸਾਹਿਬ ਤੋਂ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਆਏ ਨੇ। ਇਹ ਇੱਕ ਪਿਆਰ ਦੀ ਕਸ਼ਿਸ਼ ਖਿੱਚ, ਮੈਂ ਸਮਝਦਾ ਕਿ ਗੁਰੂ ਕਲਗੀਧਰ ਪਿਤਾ ਜੀ ਦੇ ਚਰਨਾਂ ਨਾਲ ਪਿਆਰ ਸੀ ਗੁਰੂ ਬਾਬਾ ਜੀ ਦਾ, ਤੇ ਮਹਾਰਾਜ ਨੇ ਉਹ ਪਿਆਰ ਦੇ ਕੇ ਮਹਾਰਾਜ ਨੇ ਭੇਜਿਆ ਵੀ ਸਾਡੇ ਪਿਆਰੇ ਦਾ ਦਿਨ ਹੈ। ਬਲਿਹਾਰ ਜਾਈਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਤੋਂ। ਕਿੰਨਾ ਗੁਰੂ ਕੇ ਪੰਥ ਵਿੱਚ ਮਹਾਂਪੁਰਖਾਂ ਨੇ ਜਿੱਥੇ ਜਿੱਥੇ ਵੀ ਸੇਵਾਵਾਂ, ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਸਜੇ ਆ, ਬਾਬਾ ਗੁਰਦੇਵ ਸਿੰਘ ਸਾਹਿਬ ਜੀ ਸ਼ਹੀਦੀ ਬਾਗ, ਕਿੰਨੇ ਬਚਨ ਇਹਨਾਂ ਨੇ ਮਹਾਂਪੁਰਖਾਂ ਕੋਲੋਂ ਸਰਵਣ ਕੀਤੇ ਆ। ਹੱਥੀਂ ਸੇਵਾ ਕਰਨ ਦਾ ਕਿੰਨੇ ਕਿੰਨੇ ਪਹਿਰੇ, ਜਿੱਥੇ ਵੀ ਕੋਈ ਉਹ ਸਾਰੀਆਂ ਛਾਉਣੀਆਂ, ਪੜਾਅ, ਅਸਥਾਨ, ਬਹੁਤ ਵੱਡੀ ਸੇਵਾ ਬਾਬਾ ਜੀ ਨੇ ਕੀਤੀ, ਬਣਾ ਬਣਾ ਕੇ ਸੌਂਪ ਦਿੱਤੇ। ਇਸੇ ਤਰ੍ਹਾਂ ਮਹਾਂਪੁਰਖਾਂ ਨੇ ਜੇ ਉਹ ਘੋੜਿਆਂ ਦਾ ਤੇ ਉਹ ਮਸਾਲਾ, ਉਹ ਚੂਰਨ, ਅੱਜ ਵੀ ਉਹ ਚੂਰਨ ਜਿਹੜਾ ਉਹ ਬਣਾਇਆ ਜਾਂਦਾ। ਭਾਵੇਂ ਕੋਈ ਬੰਦਾ ਹੋਵੇ ਉਹਨੂੰ ਵੀ ਬਾਬਾ ਜੀ ਦੇ ਦਿੰਦੇ ਸੀ, ਭਾਵੇਂ ਘੋੜੇ ਨੂੰ ਦੇਣਾ ਘੋੜੇ ਨੂੰ ਵੀ ਦੇ ਦਿੰਦੇ ਸੀ। ਤੇ ਮਹਾਂਪੁਰਖਾਂ ਦੇ ਜਿਹੜੇ ਬਚਨ ਨੇ, ਹੱਥੀਂ ਪਲਟਾ ਕਰਨਾ, ਪ੍ਰਸ਼ਾਦੇ ਥੱਲਣੇ, ਸੇਵਾ ਕਰਨੀ, ਗੱਫੇ ਨੂੰ ਦਾਗ ਨਾ ਲੱਗਣ ਦੇਣਾ। ਬਹੁਤ ਵੱਡੀਆਂ ਸੇਵਾਵਾਂ ਉਹਨਾਂ ਦੀਆਂ ਹੱਥੀਂ ਮੁਸ਼ੱਕਤ ਕਰਨ ਦੀਆਂ। ਉਹਨਾਂ ਨੇ ਬਿਰਧ ਹੁੰਦਿਆਂ ਤਾਈਂ ਸੇਵਾ ਨਹੀਂ ਛੱਡੀ। ਜਿੰਨੇ ਉਹਨਾਂ ਦੇ ਮਹਾਂਪੁਰਖਾਂ ਦੀ ਸੰਗੀ ਰਹਿ ਕੇ ਭਾਵੇਂ ਅਨਪੜ੍ਹ ਵੀ ਆ ਕੋਈ, ਉਹਨਾਂ ਨੇ ਵੀ ਨਿਤਨੇਮ ਦੀ ਬਾਣੀ ਯਾਦ ਕਰਾਤੀ। ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਲੱਗਿਆ ਕਰਦੇ ਸੀ ਸਿੰਘ, ਆਪ ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਬਾਬਾ ਜੀ ਲੱਗਿਆ ਕਰਦੇ ਸੀ। ਜਦੋਂ ਪਾਕਿਸਤਾਨ ਬਣਿਆ, ਜਦੋਂ ਰੌਲਾ ਪਿਆ, ਉਦੋਂ ਪਹਿਲਾਂ ਇੰਨੀ ਵੱਡੀ ਮੁਹਿੰਮ ਚੱਲੀ ਅੰਮ੍ਰਿਤ ਛਕਣ ਵਾਲਿਆਂ ਦੀ, 400-400, 500-500 ਪ੍ਰਾਣੀਆਂ ਨੂੰ ਰੋਜ਼ ਦਾ ਅੰਮ੍ਰਿਤ ਛਕਾਉਣ, ਦਿਨ ਰਾਤ ਨਿਕਲ ਜਾਣਾ ਬਾਬਾ ਜੀ ਨੇ ਕਹਿਣਾ। ਬਹੁਤ ਵੱਡੀ ਸੇਵਾ ਮਹਾਂਪੁਰਖਾਂ ਨੇ, ਬਹੁਤ ਬਚਨ ਯਾਦ ਆਉਂਦੇ ਨੇ, ਟਾਈਮ ਇੰਨਾ ਨਹੀਂ, ਬੜਾ ਟਾਈਮ ਲੱਗ ਗਿਆ। ਕਈ ਪਿਆਰੇ ਬੋਲਣ ਵਾਲੇ ਕੋਈ ਮਹਾਂਪੁਰਖਾਂ ਦਾ ਕੋਈ ਬਚਨ, ਇਹ ਯਾਦਗਾਰੀ, ਇਹ ਬਾਬਾ ਜੀ ਦੇ 50 ਸਾਲਾਂ ਦਿਹਾੜਾ। ਸਾਹਮਣੇ ਬੈਠਾ ਖੜਕ ਸਿੰਘ ਹੁਣੀ ਭੈੜਾਂ ਦੇ ਨਗਰ ਦੇ, ਦੁਬਈ ਤੋਂ ਆਏ ਚੇਚਾ, ਕਿੰਨੇ ਅਮਰੀਕਾ ਤੋਂ ਆਏ, ਇੰਗਲੈਂਡ ਤੋਂ ਆਏ, ਆਸਟ੍ਰੇਲੀਆ ਤੋਂ ਆਏ, ਕਿੰਨੇ ਮੁਲਕਾਂ ਤੋਂ ਸੰਗਤਾਂ ਆਈਆਂ ਤੇ ਬਾਹਰ ਵੀ ਕੰਟਰੀਆਂ ਵਿੱਚ ਬਾਬਾ ਜੀ ਦਾ ਦਿਹਾੜਾ ਮਨਾ ਰਹੀਆਂ ਨੇ ਸੰਗਤਾਂ। ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਆਇਆਂ ਨੂੰ, ਆਏ ਹੋਏ ਮਹਾਂਪੁਰਖਾਂ ਨੂੰ, ਰੱਬ ਦੇ ਪਿਆਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਅੰਮ੍ਰਿਤ ਸੰਚਾਰ ਵੀ ਬਹੁਤ ਗਿਣਤੀ 'ਚ ਹੋਇਆ।
53 ਪ੍ਰਾਣੀ।
ਚਲੋ ਜਿੰਨੇ ਹੋ ਗਏ, 53 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਜਦੋਂ ਬਾਬਾ ਜੀ ਦਾ ਦੁਸਹਿਰਾ ਸੀ, ਉਦੋਂ ਅੰਮ੍ਰਿਤ ਸੰਚਾਰ ਹੋਇਆ ਤੇ ਸੰਗਤ ਨੂੰ ਆਵਾਜ਼ਾ ਦਿੱਤਾ ਗਿਆ ਬਈ ਬਾਬਾ ਜੀ ਆਪ ਪੰਜਾਂ ਪਿਆਰਿਆਂ 'ਚ ਲੱਗਣਗੇ। ਬਾਬਾ ਦਇਆ ਸਿੰਘ ਸਾਹਿਬ ਜੀ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਆਪ ਨਾਲ ਪੰਜਾਂ ਪਿਆਰਿਆਂ 'ਚ ਲੱਗੇ ਤੇ ਉਦੋਂ ਅੰਮ੍ਰਿਤ ਸੰਚਾਰ ਹੋਇਆ। ਬੇਅੰਤ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਉਸ ਵੇਲੇ ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਜਦੋਂ ਬਾਬਾ ਜੀ ਨੇ ਦਸਤਾਰ ਸਜਾਈ, ਕਹਿਣ ਲੱਗੇ, ਖਾਲਸਾ ਜੀ, ਬੋਹੜ ਤੇ ਬੋਹੜ ਨਹੀਂ ਲੱਗਾ ਕਿਸੇ ਵੇਖਿਆ, ਅਰੇ ਬੋਹੜ ਤੇ ਬੋਹੜ ਲੱਗਾ ਇੱਥੇ। ਇਸ ਕਰਕੇ ਮਹਾਂਪੁਰਖਾਂ ਦਾ, ਉਹਨਾਂ ਦਾ ਜਿਹੜਾ ਜੀਵਨ ਹੈ, ਉਹ ਸਾਨੂੰ ਜੀਵਨ ਜਾਚ ਸਿਖਾਉਂਦਾ ਹੀ ਰਹੇਗਾ। ਕਦੇ ਮਰਜ਼ਾਦਾ ਤੋਂ ਢਲਿਆਈ ਨਹੀਂ, ਇੱਕ ਇੱਕ ਰਤੀ ਭਰ ਵੀ ਨਹੀਂ ਉਹਨਾਂ ਨੇ ਰਹਿਣ ਦਿੱਤੀ। ਮਰਜ਼ਾਦਾ ਨੂੰ ਹੀ ਮੁੱਖ ਰੱਖਿਆ। ਅੱਜ ਦੇ ਜਥੇਬੰਦੀ ਦੀ ਸੰਪਰਦਾ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੀਆਂ ਛਾਉਣੀਆਂ ਪੜਾਅ, ਜਿੱਥੇ ਵੀ ਥਾਂ ਅਸਥਾਨ ਬਣੇ, ਉਹ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਜਿਉਂ ਨਿਸ਼ਾਨ ਧੌਂਸਾ ਲੈ ਕੇ ਮਹਾਰਾਜ ਦਾ ਦਿੱਤਾ ਤੁਰੇ ਆ ਨਾ, ਕਿਉਂਕਿ ਮਰਜ਼ਾਦਾ ਹੈ। ਤੇ ਉਹ ਜਿਹਦੇ ਕਿਤੇ ਛਾਉਣੀਆਂ ਪੜਾਅ ਅਸਥਾਨ ਬਣਦੇ ਗਏ, ਤੇ ਉਹ ਜਿੱਥੇ ਵੀ ਕੋਈ ਥਾਂ ਅਰਦਾਸ ਹੋਇਆ, ਉਹ ਗੁਰੂ ਘਰ ਦੇ ਲੋਹ ਲੰਗਰ ਦੇ ਨਾਂ ਤੇ ਹੀ ਬਾਬਾ ਜੀ ਨੇ ਕਰਾਇਆ, ਆਪਣੇ ਨਾਂ ਨਹੀਂ ਕਰਾਇਆ। ਇੱਥੇ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕਾਹਦਾ? ਜ਼ਮੀਨਾਂ ਇੱਥੇ ਰਹਿ ਜਾਣੀਆਂ ਨੇ, ਕੋਈ ਜ਼ਮੀਨਾਂ ਦਾ ਝਗੜਾ ਨਹੀਂ। ਜੇ ਕੋਈ ਹੈ ਤੇ ਆਵਾਜ਼ ਦਿੱਤੀ ਆ, ਜਿੱਥੇ ਹੈਗੀ ਆ ਆਪਦੀ ਵਾਹ ਲਓ। ਇੱਕ ਜਥੇਬੰਦੀ ਨੂੰ, ਸੰਪਰਦਾ ਨੂੰ ਇੰਨਾ ਵੱਡਾ ਵਿਸ਼ਾਲ ਰੂਪ ਵਿੱਚ ਮਹਾਂਪੁਰਖਾਂ ਨੇ ਦਿਨ ਰਾਤ ਕਰਕੇ ਉਹ ਗੁਰੂ ਪੰਥ ਦੀ ਸੇਵਾ ਲਈ, ਤੇ ਅਸੀਂ ਇਹਦੇ ਵਿੱਚ ਸੇਵਾ ਦੇ ਵਿੱਚ ਜਿੰਨਾ ਵੀ ਕਰ ਸਕੀਏ, ਇਹਦੇ ਵਿੱਚ ਸਾਰਿਆਂ ਨੂੰ ਹੀ ਸਹਿਯੋਗ ਕਰਨਾ ਚਾਹੀਦਾ।